ਸਾਧ ਸੰਗਤ ਜੀ, ਕਿਸੇ ਦੀ ਵਡਿਆਈ ਦੇਖ ਕੇ ਸੜਨਾ, ਕਿਸੇ ਦਾ ਚੰਗਾ ਮਕਾਨ ਦੇਖ ਕੇ ਦੁਖੀ ਹੋਣਾ, ਕਿਸੇ ਦੀ ਵਡਿਆਈ ਸੁਣ ਕੇ, ਇਹਨੂੰ ਮਨ ਦਾ ਟੀਵੀ ਰੋਗ ਕਹਿੰਦੇ ਨੇ। ਜਿਵੇਂ ਟੀਵੀ ਵਾਲਾ ਸੁੱਕ ਸੁੱਕ ਕੇ ਮਰ ਜਾਂਦਾ ਨਾ, ਇਸ ਤਰ੍ਹਾਂ ਜਿਹਨੂੰ ਮਨ ਦੀ ਟੀਵੀ ਹੈ ਉਹ ਕਦੇ ਚੈਨ ਦੀ ਨੀਂਦ ਨਹੀਂ ਸੌਂ ਸਕਦਾ। ਕਿਸੇ ਦੀ ਵਡਿਆਈ ਸੁਣ ਕੇ ਦੁਖੀ ਹੋਈ ਜਾਂਦਾ, ਕਿਸੇ ਦੇ ਮਕਾਨ ਦੇਖ ਕੇ ਦੁਖੀ ਹੋਈ ਜਾਂਦਾ। ਅੱਜ ਜਿੰਨੇ ਦੁੱਖ ਨੇ ਸਾਨੂੰ ਆਪਣੇ ਦੁੱਖ ਨਹੀਂ, ਸਾਨੂੰ ਦੂਜਿਆਂ ਦੇ ਦੁੱਖ ਨੇ। ਇਹਦੇ ਕੋਲ ਕਿਉਂ ਹੈ, ਸਾਡੇ ਕੋਲ ਹੋਣਾ ਚਾਹੀਦਾ, ਜਾਂ ਫਿਰ ਇਹਦੇ ਕੋਲ ਵੀ ਨਾ ਹੋਵੇ। ਹੁਣ ਇਹ ਦੁੱਖ ਨੇ। ਅੱਗੇ ਹੁੰਦਾ ਸੀ ਕੋਈ ਗਰੀਬ ਹੈ ਰਿਸ਼ਤੇਦਾਰ, ਚਲੋ ਵੀ ਪੰਜ ਚਾਰ ਇਕੱਠੇ ਹੋਈ ਉਹਦਾ ਮਕਾਨ ਬਣਾ ਦਈਏ, ਉਹਦੀ ਲੜਕੀ ਦਾ ਵਿਆਹ, ਆਪਾਂ ਪੰਜ ਚਾਰ ਇਕੱਠੇ ਹੋ ਕੇ ਰਿਸ਼ਤੇਦਾਰ ਵਿਆਹ ਸ਼ਾਦੀ ਕਰ ਸੁਖੀ ਹੋ ਜਾਂਦੇ ਸੀ। ਹੁਣ ਦੁੱਖ ਜ਼ਿਆਦੇ ਨੇ ਪਰ ਦਿਸਦੇ ਨਹੀਂ, ਕੀ ਕਰੇ ਇਲਾਜ ਉਹਦਾ, ਕੀ ਕਰੇ ਕੋਈ। ਸਾਰੇ ਰਿਸ਼ਤੇਦਾਰ ਇਕੱਠੇ ਹੋ ਕੇ ਵੀ ਆਪਾਂ ਕਿਸੇ ਨੂੰ ਸੁਖੀ ਨਹੀਂ ਕਰ ਸਕਦੇ। ਹੁਣ ਦੁੱਖ ਬਾਹਰ ਨਹੀਂ, ਹੁਣ ਦੁੱਖ ਅੰਦਰ ਨੇ, ਹੁਣ ਅੰਦਰੋਂ ਦੁਖੀ ਨੇ ਲੋਕ।